ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਗਟਿਓ ਮਰਦ ਅਗੰਬੜਾ, ਬਰਿਆਮ ਅਕੇਲਾ, ਬਾਹੂ ਬਾਹੂ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਦੇ ਮਹਾਵਾਕ ਅਨੁਸਾਰ ਦਸ਼ਮੇਸ਼ ਪਿਤਾ ਸਰਬੰਸਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਅਵਤਾਰ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਰਾਮਗੜ੍ਹੀਆ ਘੜਾਵੀਂ ਪੱਤੀ ਸਮਾਣਾ ਤੋਂ ਅੱਜ ਤੋਂ ਪ੍ਰਭਾਤ ਫੇਰੀਆਂ ਸ਼ੁਰੂ ਕੀਤੀਆਂ ਗਈਆਂ ਹਨ। ਅੱਜ ਦੀ ਪਹਿਲੀ ਪ੍ਰਭਾਤ ਫੇਰੀ ਸੀ। 3 ਜਨਵਰੀ 2025 ਤੱਕ ਇਹ ਪ੍ਰਭਾਤ ਫੇਰੀਆਂ ਕੱਢੀਆਂ ਜਾਣਗੀਆਂ। 3 ਤਰੀਕ ਨੂੰ ਸਵੇਰੇ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਝੂਲਦੇ ਹੋਏ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦੀ ਸੇਵਾ ਹੋਣੀ ਹੈ। ਉਪਰੰਤ ਧੁਰ ਕੀ ਬਾਣੀ ਦੇ ਜਾਪ, ਅਖੰਡ ਜਾਪ, ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਹਨ। 4 ਜਨਵਰੀ 2025 ਨੂੰ ਅੰਮ੍ਰਿਤ ਵੇਲੇ 11 ਵਜੇ, ਸਹੀ 11 ਵਜੇ ਠਾਠਾਂ ਮਾਰਦਾ ਹੋਇਆ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਜੈਕਾਰਿਆਂ ਦੀ ਗੂੰਜ ਦੇ ਵਿੱਚ ਚਾਲੇ ਪਾਏਗਾ। ਉਸ ਤੋਂ ਬਾਅਦ 5 ਜਨਵਰੀ 2025 ਨੂੰ ਇਸ ਸਮਾਗਮਾਂ ਦੀ ਸਮਾਪਤੀ ਹੋਵੇਗੀ। ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਭੋਗਾਂ ਤੋਂ ਉਪਰੰਤ ਸ੍ਰੀ ਸੁਖਮਨੀ ਸੇਵਾ ਸੁਸਾਇਟੀ ਦੀਆਂ ਸੰਗਤਾਂ ਵੱਲੋਂ ਸੁਖਮਨੀ ਸਾਹਿਬ ਦੇ ਜਾਪ ਉਪਰੰਤ ਕਥਾ ਕੀਰਤਨ ਹੋਣਗੇ ਤੇ ਨਾਲ ਸ਼ਾਮ ਦਾ ਦੀਵਾਨ ਸਜਾਇਆ ਜਾਏਗਾ, ਜਿਸ ਵਿੱਚ ਉੱਚ ਚੋਟੀ ਦੇ ਢਾਡੀ ਜਥੇ ਪਹੁੰਚ ਰਹੇ ਹਨ। ਆਪਣੀਆਂ ਕਥਾ ਵਾਰਾਂ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਬੇਨਤੀ ਪ੍ਰਵਾਨ ਕਰਿਓ, ਗੁਰ ਕਾ ਲੰਗਰ ਅਤੁੱਟ ਵਰਤੇਗਾ। ਸਮੂਹ ਸੰਗਤਾਂ ਹੁੰਮ ਹੁਮਾ ਕੇ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾ ਕੇ ਜਨਮ ਸਫਲਾ ਕਰੋ ਤੇ ਘੜੀਆਂ ਨੂੰ ਸਫਲਾ ਕਰੋ ਤੇ ਗੁਰੂ ਘਰ ਦੀ ਰੌਣਕ ਨੂੰ ਵਧਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਹਿਨੋ ਫੁਰਮਾਨ ਹੋਆ, ਮੇ ਗਹਿਨੋ ਫੁਰਮਾਨ ਹੋਆ, ਮੇ ਗਹਿਨੋ ਫੁਰਮਾਨ ਹੋਆ, ਮੇ ਗਹਿਨੋ ਫੁਰਮਾਨ ਹੋਆ। ਅੰਮ੍ਰਿਤ ਵੇਲੇ ਬੋਲਿਆ ਬਾਬੀਹਾ, ਅੰਮ੍ਰਿਤ ਵੇਲੇ ਬਾਬੀਹਾ, ਅੰਮ੍ਰਿਤ ਵੇਲੇ ਬੋਲਿਆ ਬਾਬੀਹਾ, ਅੰਮ੍ਰਿਤ ਵੇਲੇ ਬੋਲਿਆ।
ਜਿਨ ਸੱਚ ਰਖਿਆ ਉਰ ਧਾਰ, ਜਿਨ ਸੱਚ ਰਖਿਆ ਉਰ ਧਾਰ।
ਵਿਚਾਰ। ਅੰਮ੍ਰਿਤ ਵੇਲੇ ਬੋਲਿਆ ਬਾਬੀ, ਅੰਮ੍ਰਿਤ ਵੇਲੇ ਬੋਲਿਆ।
ਤਾਂ ਦਰ ਸੁਣੀ ਪੁਕਾਰ।
ਸੋ ਅੱਜ ਦੀ ਪ੍ਰਭਾਤ ਫੇਰੀ ਭਾਈ ਸਾਹਿਬ ਸਰਦਾਰ ਪਰਮਜੀਤ ਸਿੰਘ ਜੀ ਪੰਮਾ ਤਥਾ ਸਮੂਹ ਪਰਿਵਾਰ ਨੇ ਬੁਲਾਈ ਹੈ। ਇਹ ਪ੍ਰਭਾਤ ਫੇਰੀਆਂ ਦਸ਼ਮੇਸ਼ ਪਿਤਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਤੋਂ ਸਵੇਰ ਤੋਂ ਆਰੰਭ ਹੋਈਆਂ ਹਨ। ਅੱਜ ਦੀ ਪ੍ਰਭਾਤ ਫੇਰੀ ਪਰਮਜੀਤ ਸਿੰਘ ਪੰਮਾ ਜੀ ਦੇ ਘਰ ਆਈ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਮੂਹ ਸੰਗਤ ਦਾ ਵੀ ਬਹੁਤ ਧੰਨਵਾਦ, ਜਿੰਨੀਆਂ ਸੰਗਤਾਂ ਚੱਲ ਕੇ ਆਏ।
ਇੱਕ ਮਿੰਟ, ਇੱਕ
ਪ੍ਰਬੰਧਕ ਜਨਾਂ ਦਾ ਵੀ ਧੰਨਵਾਦ। ਸੋ ਅਗਲੀ ਬੇਨਤੀ, ਕੋਟਨ ਕੋਟ ਧੰਨਵਾਦ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਕਿਰਪਾ ਕੀਤੀ ਹੈ। ਸੰਗਤਾਂ ਨੇ ਅੰਮ੍ਰਿਤ ਵੇਲੇ ਨੂੰ ਸੰਭਾਲਿਆ ਹੈ, ਜਾਗ ਕੇ ਸੰਗਤਾਂ ਨਾਲ ਜਾ ਕੇ ਸ਼ਬਦ ਕੀਰਤਨ ਕੀਤੇ ਨੇ। ਸਤਿਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ। ਸ਼ਬਦ ਕੀਰਤਨ ਕਰਦਿਆਂ, ਬਾਣੀ ਪੜ੍ਹਦਿਆਂ ਬਹੁਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ। ਮਹਾਰਾਜ ਕਿਰਪਾ ਕਰਿਓ ਸਾਰੀਆਂ ਸੰਗਤਾਂ ਤੇ, ਬਖਸ਼ੰਦ ਪਿਤਾ ਹੋ ਬਖਸ਼ ਲੈਣਾ ਜੀ। ਤੇ ਅੱਗੇ ਵਾਸਤੇ ਰਹਿ ਰਹੇ ਕਾਰਜ ਆਪਨੇ ਕਿਰਪਾ ਕਰਨੀ ਹੈ, ਇਹ ਸੰਪੂਰਨ ਕਰਾ ਲੈਣੇ ਜੀ ਵਿਘਨਾਂ ਦਾ। ਬੋਲੇ ਸੋ ਨਿਹਾਲ।
ਹਾਂਜੀ, ਇੱਧਰ ਆ ਬੇਟਾ, ਇੱਧਰ ਆ ਜਾਓ ਬੇਟਾ, ਇੱਧਰ ਆ ਜਾ। ਇੱਕ ਮਿੰਟ, ਇੱਧਰ ਆ ਜਾ ਪ੍ਰਦੀਪ। ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ। ਜਨ ਕੀ ਪੈਜ ਰਖੀ ਕਰ ਤਾਰੇ, ਜਨ ਕੀ ਪੈਜ ਰਖੀ ਕਰ ਤਾਰੇ। ਬਾਦਸ਼ਾਹ ਸਭ ਵਸ ਕਰ ਦੀਨੇ, ਬਾਦਸ਼ਾਹ ਸਭ ਵਸ ਕਰ ਦੀਨੇ। ਨਿਰਭਉ ਹੋਏ ਭਜੋ ਭਗਵਾਨ, ਨਿਰਭਉ ਹੋਏ ਭਜੋ ਭਗਵਾਨ।
Samana fast news ਨਾਲ ਨਵੀਂ ਅਪਡੇਟ ਖਬਰ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।